ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਸੀ ਸਮਾਧ ਧੰਨ ਧੰਨ ਬਾਬਾ ਜੱਖ ਜੀ ਲਸੋਈ ਤੇ ਮੱਥਾ ਟੇਕਣ ਆਏ ਸੀਗੇ। ਇੱਧਰ ਖੂਹ ਵੀ ਬਣਿਆ ਹੋਇਆ, ਪੁਰਾਣਾ ਖੂਹ। ਆਹ ਜਗ੍ਹਾ ਵੀ ਬਾਬਾ ਜੱਖ ਜੀ ਦੀ ਆ। ਵਾਹਿਗੁਰੂ। ਬਾਬਾ ਜੱਖ ਜੀ ਸੱਚੇ ਪਾਤਸ਼ਾਹ। ਬਾਬਾ ਜੀ ਦੇ ਵਸਤਰ ਪਏ ਨੇ ਇੱਧਰ। ਖੜੰਮ।